ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ, ਜਿਹਨੇ ਗਨ ਸ਼ਾਟਸ ਕੀਤੇ ਸੀਗੇ, ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ।
ਓਕੇ। ਚਲੋ ਯਾਰ, ਹੋ ਗਿਆ। ਹਾਂਜੀ ਮਹਾਜਨ ਸਾਹਿਬ, ਕਿੰਨੀ ਕੁ ਸੱਚਾਈ ਹੈ ਜਿਸ ਕੇਸ 'ਚ ਤੁਹਾਨੂੰ ਅਰੈਸਟ ਕੀਤਾ ਗਿਆ, ਕਿੰਨੀ ਕੁ ਸੱਚਾਈ ਹੈਗੀ?
ਦੇਖੋ, ਸੱਚਾਈ ਬਹੁਤ ਜਲਦੀ ਸਾਹਮਣੇ ਆ ਜਾਏਗੀ।
ਅੱਛਾ ਜੀ।
ਹਾਂਜੀ।
ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਤੁਹਾਡੇ ਵੱਲੋਂ ਝੂਠਾ ਹੀ ਜਿਹੜਾ ਵਾ ਗਨ ਸ਼ਾਟ ਜਾਣ ਬੁੱਝ ਕੇ ਸਿਕਿਉਰਿਟੀ ਨੂੰ ਸੁਰੱਖਿਆ ਨੂੰ ਲੈ ਕੇ ਕਰਾਏ ਗਏ।
ਦੇਖੋ, ਮੈਂ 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 ਤੁਹਾਨੂੰ ਕਹਿ ਰਿਹਾ ਮੈਂ ਕਹਿ ਰਿਹਾ ਕਿ ਸੱਚਾਈ ਤੁਹਾਨੂੰ ਬਹੁਤ ਜਲਦੀ ਪਤਾ ਲੱਗ ਜਾਏਗੀ, ਪਰ ਮੈਂ ਬਿਲਕੁਲ ਬੇਗੁਨਾਹ ਹੈਗਾ।
ਬੇਗੁਨਾਹ ਜੇ ਤੁਸੀਂ?
ਸਰ ਸਰ
ਸਰ, ਦੋ ਲਾਈਨਾਂ ਬੋਲ ਦੋ ਸਰ। ਤਾਰ ਹੈਗੀ, ਤਾਰ ਤਾਰ ਤਾਰ।
ਸਰ ਥੋੜਾ ਦੱਸੋ ਸਰ, ਥੋੜਾ ਜਿਹਾ ਦੱਸੋ ਸਰ, ਥੋੜਾ ਜਿਹਾ ਤਾਂ ਸਰ, ਸਰ ਥੋੜਾ ਜਿਹਾ ਤਾਂ ਦੱਸੋ।
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਆ ਸਾਰਾ ਜੀ?
ਅੱਜ ਅੱਜ ਮਾਮਲਾ ਜਿਹਾ ਦੱਸੋ।
ਵਿਭੋਰ ਜੀ।
ਇੱਧਰ ਕਰ ਯਾਰ ਲੱਭੋ।
ਹਾਂਜੀ ਹਾਂਜੀ।
ਹਾਂਜੀ, ਅੱਜ ਵਿਨੀਤ ਮਹਾਜਨ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ, ਕੀ ਹੈਗਾ ਜੀ ਸਰ?
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, ਪੁਲਿਸ ਰਿਮਾਂਡ ਨਹੀਂ ਹੋਇਆ।
ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ?
ਹਾਂਜੀ ਹਾਂਜੀ, ਪੁਲਿਸ ਵੱਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ, ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ ਦੋ ਦਿਨ ਵਾਸਤੇ।
ਅੱਛਾ ਜੀ। ਦੋ ਦਿਨ ਵਾਸਤੇ ਭੇਜ।
ਤੁਸੀਂ ਦੱਸੋ ਜੀ ਬਾਕੀ ਬਾਕੀ ਤੁਸੀਂ।
ਹਾਂਜੀ ਸਰ, ਆਪਣਾ।
ਅੱਜ ਸ਼੍ਰੀ ਵਿਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ, ਤੇ ਪੁਲਿਸ ਵੱਲੋਂ ਅੱਠ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ ਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ।
ਹਾਂਜੀ। ਓਕੇ ਜੀ। ਅੱਛਾ ਜੀ।
ਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ, ਜਿਹਨੇ ਗਨ ਸ਼ਾਟਸ ਕੀਤੇ ਸੀਗੇ, ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ।
ਓਕੇ।
ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਿਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਉੱਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆਂ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ। ਸਰ
ਇਹ ਕਿੰਨੀ ਕੁ ਸੱਚਾਈ ਹੈ ਇਹਦੇ 'ਚ ਕਿ ਜਿਹੜੀ ਗਨ ਸ਼ੋਟ ਹੈ ਇਹਨਾਂ ਕੋਲ ਜਾਣਬੁੱਝ ਕੇ ਕਰਵਾਈ ਗਈ, ਇਹਨਾਂ ਵੱਲੋਂ ਕਰਵਾਈ ਗਈ?
sir as of now police ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਇੰਗ ਅ ਡਿਫੈਂਸ ਲਾਇਰ ਇਹਦੇ ਉੱਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ।
ਠੀਕ ਹੈ, thank you sir.
Right sir, thank you.